ਪੰਜਾਬ ਭਰ 'ਚ ਰੋਜ਼ਾਨਾ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ Hoshiarpur ਦੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪੁਰਹੇਰਾ ਸੰਸਥਾ ਵੱਲੋਂ ਹੁਣ ਮਨੁੱਖਤਾ ਦੀ ਸੇਵਾ ਲਈ ਇੱਕ ਹੋਰ ਉੱਦਮ ਕਰਦਿਆਂ ਹੋਇਆ ਫ੍ਰੀ ਐਂਬੂਲੈਂਸ ਦੀ ਸੇਵਾ ਸ਼ੁਰੂ ਕਰ ਦਿੱਤੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ ਤੇ ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸੁਪੁੱਤਰ ਸਰ ਜੋਗਿੰਦਰ ਸਿੰਘ ਹੁਣਾਂ ਨੇ ਇਹ ਭੇਟ ਕੀਤੀ ਹੈ। ਇਸ ਦੀ ਅੱਜ ਸ਼ੁਰੂਆਤ ਕੀਤੀ ਜਾਣੀ ਹੈ। ਆਉਣ ਵਾਲੇ ਸਮੇਂ 'ਚ ਇਸ ਸੰਬੰਧ ਵਿੱਚ ਹੋਰ ਵੀ ਇਹ ਗੱਡੀਆਂ ਤਿਆਰ ਕਰਕੇ ਮਾਨਵਤਾ ਦੀ ਸੇਵਾ ਲਈ, ਮਨੁੱਖਤਾ ਦੀ ਸੇਵਾ ਲਈ ਸਮਰਪਿਤ ਕੀਤੀਆਂ ਜਾਣਗੀਆਂ। ਔਰ ਸਤਿਗੁਰੂ ਅੱਗੇ, ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਇਸ ਅਸਥਾਨ ਤੋਂ ਵਿੱਦਿਆ ਦਾ, ਮੈਡੀਕਲ ਦਾ, ਲੰਗਰ ਦਾ ਜਿੱਥੇ ਇਹ ਚੱਲ ਰਿਹਾ ਹੈ, ਇੱਥੇ ਇਸ ਸਥਾਨ ਤੋਂ ਭਜਨ ਬੰਦਗੀ ਵੀ ਲੋਕਾਂ ਨੂੰ ਸੇਧ ਮਿਲੇ, ਕਿਉਂਕਿ ਸਾਡੇ ਸਰੀਰ ਵਾਸਤੇ ਅਸੀਂ ਤਨ ਦਾ ਖਿਆਲ ਜੋ ਦਿਸਦਾ ਉਹਦਾ ਖਿਆਲ ਬਹੁਤ ਕਰਨੇ, ਭੋਜਨ ਕਰਕੇ, ਕੱਪੜਿਆਂ ਕਰਕੇ, ਰਹਿਣ ਸਹਿਣ ਕਰਕੇ, ਪਰ ਜਿਹੜਾ ਅਣਦਿਸ, ਜਿਹੜਾ ਦਿਸ ਨਹੀਂ ਰਿਹਾ, ਇਸ ਦਿਸਦੇ ਨੂੰ ਚਲਾ ਰਿਹਾ ਹੈ, ਉਹਦੀ ਵੀ ਤਾਂ ਕੋਈ ਖੁਰਾਕ ਹੈ ਨਾ। ਉਸ ਨੂੰ ਆਪਾਂ ਆਤਮਾ ਕਹਿੰਦੇ ਹਾਂ, ਜਿਹੜੀ ਪਰਮਾਤਮਾ ਦੀ ਅੰਸ਼ ਹੈ। ਉਸ ਵਾਸਤੇ ਭਜਨ ਬੰਦਗੀ ਵੀ, ਸਿਮਰਨ ਵੀ ਤੇ ਦਾਸ ਵੱਲੋਂ ਅਤੀ ਸਨਮਾਨਯੋਗ ਬਾਬਾ ਮਨਜੀਤ ਸਿੰਘ ਜੀ ਬਰਾੜ ਸਾਹਿਬ, ਸਮੁੱਚੇ ਜਿੰਨੀ ਆਪ ਜੀ ਦੀ ਟੀਮ ਹੈ, ਸ਼ਹਿਰ ਦੇ ਪਤਵੰਤੇ ਸੱਜਣ ਆਏ ਨੇ ਜੀ, ਬਾਬਾ ਜੀ ਆਏ ਨੇ, ਸਨਮਾਨਯੋਗ ਬਾਬਾ ਪ੍ਰਿਤਪਾਲ ਸਿੰਘ ਜੀ, ਜਿਹੜੇ ਹਰ ਵਕਤ ਪੂਰਨ ਸਹਿਯੋਗ ਬਖਸ਼ਦੇ ਨੇ। ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ, ਰਾਜਨੀਤਿਕ ਸੱਜਣ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਰਾੜ ਸਾਹਿਬ, ਅੱਜ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਐਂਬੂਲੈਂਸ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿ ਖਾਲਸਾ, ਵਾਹਿ ਫਤਿਹ ਜੀ। ਅਸੀਂ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਪਿਤਾ ਜੀ ਨੇ ਕਿਰਪਾ ਕੀਤੀ ਹੈ, ਅੱਜ ਭਾਈ ਸਾਡੇ ਮਿੱਤਰ ਨੇ ਜਸਪਾਲ ਸਿੰਘ ਜੀ, ਇਹਨਾਂ ਤੇ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਇਹਨਾਂ ਨੇ ਇਹ ਅੱਜ ਸੇਵਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਲਈ ਐਂਬੂਲੈਂਸ ਇਹਨਾਂ ਤੋਂ। ਇਸ ਇਲਾਕੇ ਦੇ ਵਿੱਚ ਨਾ ਬੜੀ ਲੋੜ ਸੀਗੀ, ਜਿਹੜਾ ਕਿ 10-12 ਕਿਲੋ ਟ੍ਰੈਫਿਕ ਬੜਾ ਇੱਥੇ ਬਾਈਪਾਸ 'ਤੇ, ਅਤੇ ਕਈ ਵਾਰੀ ਸਾਨੂੰ ਆਪਣੀ ਲੰਗਰ ਵਾਲੀ ਗੱਡੀ ਦੇ ਵਿੱਚ ਬੰਦੇ ਲੈ ਕੇ ਜਾਣੇ ਪੈਂਦੇ ਸੀ, ਜਾਂ ਕਿ ਐਕਸੀਡੈਂਟ ਹੋ ਗਿਆ, ਸਾਨੂੰ ਨੇੜੇ ਤੇੜੇ ਸਾਨੂੰ ਚੱਕਣੇ ਪੈਂਦੇ, ਸਾਨੂੰ ਆ ਕੇ ਸੁਨੇਹਾ ਮਿਲਦਾ ਸੀਗਾ। ਤੋ ਸਾਡੇ ਬੜੇ ਮਨ ਦੇ ਵਿੱਚ ਚੱਲ ਰਹੀ ਸੀ ਗੱਲ ਵੀ ਇਹ ਮਹਾਰਾਜ ਕਿਰਪਾ ਕਰਨ, ਤੋ ਮਹਾਰਾਜ ਨੇ ਇਹਨਾਂ ਦੇ ਮਨ ਦੇ ਵਿੱਚ ਗੱਲ ਵਸਾਈ ਅਤੇ ਅੱਜ ਉਹ ਜਿਹੜੀ ਸੇਵਾ ਸ਼ੁਰੂ ਹੋ ਗਈ ਹੈ, ਫਰੀ ਸੇਵਾ, ਅਤੇ ਲੋੜਵੰਦਾਂ ਨੂੰ ਹਰ ਕੋਈ ਵੀ ਹੋਵੇ, ਜਿਹੜਾ ਵੀ ਐਕਸੀਡੈਂਟ ਹੋ ਗਿਆ ਜਾਂ ਕੋਈ ਡਿੱਗ ਪਿਆ ਕਿਤੇ ਵੀ, ਤੇ ਉਹਨੂੰ ਚੱਕ ਕੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਵਾਂਗੇ। ਅਤੇ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸੇਵਾਵਾਂ ਚੱਲਦੀਆਂ।
ਬਰਾੜ ਸਾਹਿਬ, ਇਹ ਲੋਕਲ ਇਲਾਕੇ 'ਚ ਚਲਾਈ ਜਾਵੇਗੀ ਜਾਂ ਜੇਕਰ ਕਿਤੇ?
ਵੈਸੇ ਇੱਕ ਪਹਿਲੀ ਜਿਹੜੀ ਗੱਡੀ ਹੈ ਨਾ, ਕਿਉਂਕਿ ਜੇ ਅਸੀਂ ਹੁਣ ਦੂਰ ਚਲੇ ਗਏ ਫਿਰ ਇੱਥੋਂ ਨੇੜੇ ਵਾਲੇ ਨੂੰ ਤਾਂ ਨਹੀਂ ਉਹਨੂੰ ਮਿਲਣਾ ਗਾ। ਅਸੀਂ ਆਉਣ ਵਾਲੇ ਸਮੇਂ 'ਤੇ ਬਾਬਾ ਜੀ ਨੇ ਬੋਲਿਆ ਵੀ 3-4 ਵੈਨਾਂ ਜਿਹੜੀਆਂ ਹੋਰ ਸ਼ੁਰੂ ਕਰਾਂਗੇ, ਅਤੇ ਇਸ ਟਾਈਮ ਇਹਨੂੰ ਅਸੀਂ ਲੋਕਲ ਹੀ ਰੱਖਾਂਗੇ।
ਠੀਕ ਹੈ ਜੀ। ਇਹ ਤਾਂ ਕਿਹਨਾਂ ਵੱਲੋਂ ਰਵਾਨਾ ਕੀਤੀ ਗਈ ਹੈ ਪਹਿਲੀ ਐਂਬੂਲੈਂਸ ਅੱਜ?
ਹਾਂਜੀ, ਇਹ ਭਾਈ ਸਾਹਿਬ ਜਿਹੜਾ ਕਿ ਉਦਘਾਟਨ ਕੀਤਾ ਭਾਈ ਗਿਆਨੀ ਸਾਡੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਜਿਹੜੇ ਕਿ ਸਾਡੇ ਅੱਜ ਕੱਲ੍ਹ ਪ੍ਰਸਿੱਧ ਕਥਾਵਾਚਕ ਨੇ, ਸਭ ਦੁਨੀਆ ਦੇ ਵਿੱਚ ਫੇਮਸ ਨੇ, ਅਤੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇਹ ਜਿਹੜੀ ਸੇਵਾ ਅੱਜ ਸ਼ੁਰੂ ਕਰਾਈ ਹੈ ਜੀ। ਅਤੇ ਉਹਨਾਂ ਦੇ ਨਾਲ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਿੱਠਾ ਟਿਵਾਣਾ ਵਾਲੇ, ਸੰਤ ਬਾਬਾ ਜੀਤ ਸਿੰਘ ਜੀ ਅਤੇ ਹੋਰ ਵੀ ਪਤਵੰਤੇ ਸੱਜਣ ਆਪਣੇ Hoshiarpur ਦੇ, ਸਾਰਿਆਂ ਦਾ ਨਾਂ ਲਵਾਂਗੇ ਤਾਂ ਬਹੁਤ ਲੰਮੀ ਲਿਸਟ ਹੋ ਜਾਣੀ ਹੈ। ਅਤੇ ਜਿੰਨੇ ਵੀ ਪ੍ਰੇਮ ਕਰਨ ਵਾਲੇ ਆ, ਸਾਰਿਆਂ ਨੇ ਰਲ ਮਿਲ ਕੇ ਇਹ ਸੇਵਾ ਸ਼ੁਰੂ ਕਰਾਈ ਹੈ ਜੀ। ਵਾਹਿ ਖਾਲਸਾ, ਵਾਹਿ ਫਤਿਹ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।